ਪਰਮਾਤਮਾ ਦੀ ਕਿਰਪਾ ਨਾਲ ਕਾਫੀ ਅੱਛੇ ਰਿਜ਼ਲਟ ਆਉਣਗੇ, ਕਿਉਂਕਿ ਜਨਤਾ ਜਾਣਦੀ ਹੈ ਕਿ ਅਗਰ ਸਰਕਾਰ ਦਾ ਐਮ ਐਲ ਏ ਹੋਏਗਾ ਤੇ ਲੋਕਾਂ ਦੇ ਕੰਮ। ਮਾਨ ਸਾਹਿਬ ਦਾ ਬਹੁਤ ਪ੍ਰਤਾਪ ਰਿਹਾ ਹੈ। ਮਾਨ ਸਾਹਿਬ ਨੇ ਬਹੁਤ ਮਿਹਨਤ ਕੀਤੀ as a head of the state, head of the party। ਉਹਨਾਂ ਨੇ ਕਾਫੀ ਆਪਣੀ ਸਾਰੀ ਟੀਮ ਲੈ ਕੇ M L As, minister, chairman, member parliament, even ਪਰਿਵਾਰ ਦੇ ਸਤਾਏ, ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈਗੇ ਹਾਂ, ਰਿਣੀ ਹੈਗੇ ਹਾਂ।
मानयोग इलेक्शन कमीशन की तरफ से एंटाइटल्ड हैं जर्नलिस्ट, खासतौर पे पहले आपकी बात करूं तो जिनके पास कार्ड है वही आ सकते हैं, बाकी नहीं आ सकते।
ਜਲੰਧਰ ਪੱਛਮੀ ਵਿਧਾਨ ਸਭਾ ਸੀਟ ਤੇ ਜਿਮਨੀ ਚੋਣ ਲਈ ਵੋਟਾਂ ਦੀ ਗਿਣਤੀ ਅੱਜ ਸ਼ੁਰੂ ਹੋ ਚੁੱਕੀ ਹੈ। ਤੁਹਾਨੂੰ ਦੱਸ ਦਈਏ ਕਿ ਸਵੇਰੇ ਅੱਠ ਵਜੇ ਤੋਂ ਇਹ VOTING ਸ਼ੁਰੂ ਹੋ ਚੁੱਕੀ ਹੈ ਤੇ ਪਹਿਲਾ ਰੁਝਾਨ ਸਵੇਰੇ ਨੌਂ ਵਜੇ ਤੋਂ ਆਉਣਾ ਸ਼ੁਰੂ ਹੋ ਗਿਆ ਅਤੇ ਦੁਪਹਿਰ ਦੋ ਵਜੇ ਤੱਕ ਸਾਰੀ ਸਥਿਤੀ ਸਪਸ਼ਟ ਹੋ ਜਾਵੇਗੀ। ਇਸ ਸਮੇਂ ਵੋਟਾਂ ਦੀ ਗਿਣਤੀ 'ਚ ਆਪ ਉਮੀਦਵਾਰ ਮਹਿੰਦਰ ਸਿੰਘ ਸਭ ਤੋਂ ਅੱਗੇ ਚੱਲ ਰਹੇ ਨੇ। ਇਸ ਵਾਰ ਲੋਕ ਸਭਾ ਚੋਣਾਂ ਦੇ ਮੁਕਾਬਲੇ ਕਰੀਬ ਨੌਂ ਫੀਸਦੀ VOTING ਘੱਟ ਹੋਈ ਹੈ। ਜਾਣਕਾਰੀ ਅਨੁਸਾਰ ਇਸ ਵਾਰ ਵੋਟਾਂ ਦੀ ਗਿਣਤੀ ਖਾਲਸਾ ਮਹਿਲਾ ਜਲੰਧਰ ਵਿਖੇ ਹੋ ਰਹੀ ਹੈ। ਇਸ ਦੌਰਾਨ ਚੋਣ ਅਧਿਕਾਰੀ, ਕੇਂਦਰ ਸੁਰੱਖਿਆ ਬਲ ਅਤੇ ਪੰਜਾਬ ਪੁਲਿਸ ਵੱਲੋਂ ਸਖਤ ਚੌਕਸੀ ਰੱਖੀ ਗਈ ਹੈ ਤਾਂ ਜੋ ਕੋਈ ਵੀ ਅਣਸੁਖਾਵੀਂ ਘਟਨਾ ਨਾ ਵਾਪਰੇ। ਤੁਹਾਨੂੰ ਦੱਸ ਦਈਏ ਕਿ ਉਕਤ ਸੀਟ ਤੇ ਤਿਕੋਣਾ ਮੁਕਾਬਲਾ ਚੱਲ ਰਿਹਾ ਹੈ। ਇਸ ਸਮੇਂ ਆਪ ਦੇ ਮਹਿੰਦਰ ਸਿੰਘ ਵੱਡੀ ਲੀਡ ਨਾਲ ਅੱਗੇ ਚੱਲ ਰਹੇ ਨੇ। ਸਾਰੇ ਉਮੀਦਵਾਰ ਆਪੋ ਆਪਣੇ ਪੱਖ ਨੂੰ ਦੇਖਦੇ ਹੋਏ ਮਜ਼ਬੂਤ ਨੇ। ਅਜਿਹੇ ਵਿੱਚ ਇਸ ਸੀਟ ਤੇ ਮੁਕਾਬਲਾ ਕਾਫੀ ਦਿਲਚਸਪ ਬਣਿਆ ਹੋਇਆ ਹੈ। ਦਸ ਜੁਲਾਈ ਨੂੰ ਹੋਈ VOTING ਵਿੱਚ ਸਿਰਫ ਚੁਰੰਜਾ ਪੁਆਇੰਟ ਨੌਂ ਜ਼ੀਰੋ ਫੀਸਦੀ ਵੋਟਾਂ ਹੀ ਪਈਆਂ ਸਨ। ਇਹ ਵੋਟ ਫੀਸਦੀ ਲੋਕ ਸਭਾ ਚੋਣਾਂ ਨਾਲੋਂ ਕਰੀਬ ਨੌਂ ਫੀਸਦੀ ਘੱਟ ਹੈ। ਇਸ ਸੀਟ ਤੇ ਤਿਕੋਣਾ ਮੁਕਾਬਲਾ ਮੰਨਿਆ ਜਾ ਰਿਹਾ ਹੈ, ਜਿਸ ਵਿੱਚ ਸਾਬਕਾ ਭਾਜਪਾ ਵਿਧਾਇਕ ਸ਼ੀਤਲ ਅੰਗੁਰਾਲ, ਆਪ ਵੱਲੋਂ ਭਾਜਪਾ ਦੇ ਸਾਬਕਾ ਮੰਤਰੀ ਤੇ ਪੁੱਤਰ ਮਹਿੰਦਰ ਭਗਤ ਅਤੇ ਕਾਂਗਰਸ ਵੱਲੋਂ ਸਾਬਕਾ senior deputy mayor Surinder Kaur ਚੋਣ ਲੜ ਰਹੇ ਨੇ। ਇਸ ਸਮੇਂ ਆਪ ਦੇ ਉਮੀਦਵਾਰ ਮਹਿੰਦਰ ਸਿੰਘ ਭਗਤ ਅੱਗੇ ਚੱਲ ਰਹੇ ਨੇ। ਹੁਣ ਦੇਖਣਾ ਇਹ ਹੋਵੇਗਾ ਕਿ ਇਸ ਚੋਣਾਂ ਵਿੱਚ ਕੌਣ ਬਾਜੀ ਮਾਰੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਇਸ ਸੀਟ ਦੀ ਖਾਸੀਅਤ ਇਹ ਹੈ ਕਿ ਹਰ ਵਾਰ ਇੱਥੋਂ ਨਵੀਂ ਪਾਰਟੀ ਚੋਣ ਜਿੱਤਦੀ ਹੈ। ਦੋ ਹਜ਼ਾਰ ਬਾਰਾਂ 'ਚ ਭਾਜਪਾ, ਦੋ ਹਜ਼ਾਰ ਸਤਾਰਾਂ 'ਚ ਕਾਂਗਰਸ ਅਤੇ ਦੋ ਹਜ਼ਾਰ ਬਾਈ ਵਿੱਚ ਆਪ ਨੇ ਸੀਟ ਜਿੱਤੀ ਸੀ। ਹੁਣ ਦੇਖਣਾ ਇਹ ਹੋਵੇਗਾ ਕਿ ਦੋ ਹਜ਼ਾਰ ਚੌਵੀ ਵਿੱਚ ਇਹ ਸੀਟ ਕਿਸ ਨੂੰ ਮਿਲਦੀ ਹੈ।
ਦਿਲ ਦੀਆਂ ਧੜਕਣਾਂ ਜਿਹੜੀਆਂ ਬਿਲਕੁਲ ਅ, ਵਧੀਆ ਹੋਣਗੀਆਂ।
ਧੜਕਣ ਬਿਲਕੁਲ ਠੀਕ ਹੈਗੀ ਹੈ, ਨਾਰਮਲ ਹੈਗੀ ਹੈ, ਕਿਸੇ ਕੋਈ ਗੱਲ ਨਹੀਂ ਹੈਗੀ। ਸੋ ਅਸੀਂ ਜਾ ਰਹੇ ਹਾਂ, ਕਾਊਂਟਿੰਗ ਉੱਪਰ ਜਾ ਰਹੇ ਹਾਂ। ਸਾਰੀ ਕਾਊਂਟਿੰਗ ਦੇ ਬਾਅਦ ਤੁਹਾਨੂੰ ਪਤਾ ਲੱਗ ਜਾਏਗਾ ਸਭ ਕੁਛ, ਰਿਜ਼ਲਟ ਠੀਕ ਆਏਗਾ। ਜਨਤਾ ਦਾ ਜੋ ਮੈਂਡੇਟ ਹੋਏਗਾ, ਅਸੀਂ ਖਿੜੇ ਮੱਥੇ ਉਹਨੂੰ ਸਵੀਕਾਰ ਕਰਾਂਗੇ ਔਰ ਬਾਕੀ ਜੋ ਹੈ ਦੋ ਤਿੰਨ ਘੰਟੇ ਦੀ ਗੱਲ ਹੈਗੀ, ਪਤਾ ਲੱਗ ਜਾਏਗਾ। ਔਰ ਪਰਮਾਤਮਾ ਦੀ ਕਿਰਪਾ ਨਾਲ ਕਾਫੀ ਅੱਛੇ ਰਿਜ਼ਲਟ ਆਉਣਗੇ, ਕਿਉਂਕਿ ਜਨਤਾ ਜਾਣਦੀ ਹੈ ਕਿ ਅਗਰ ਸਰਕਾਰ ਦਾ ਐਮ ਐਲ ਏ ਹੋਏਗਾ ਤੇ ਲੋਕਾਂ ਦੇ ਕੰਮ ਹੋਣਗੇ। ਸੋ ਆਪਾਂ ਲੋਕਾਂ ਦੀ ਸੇਵਾ ਕਰਨ ਵਾਸਤੇ ਆਏ ਹੈਗੇ ਹਾਂ ਔਰ ਡੈਫੀਨੇਟਲੀ we will win.
ਆ ਮਾਨ ਸਾਹਿਬ ਦਾ ਬਹੁਤ ਪ੍ਰਤਾਪ ਰਿਹਾ ਹੈ। ਮਾਨ ਸਾਹਿਬ ਨੇ ਬਹੁਤ ਮਿਹਨਤ ਕੀਤੀ as a head of the state, head of the party। ਉਹਨਾਂ ਨੇ ਕਾਫੀ ਆਪਣੀ ਸਾਰੀ ਟੀਮ ਲੈ ਕੇ, M L As, minister, chairman, member parliament, even ਪਰਿਵਾਰ ਦੇ ਸਹਿਤ ਆਏ। ਉਹਨਾਂ ਨੇ ਬਹੁਤ ਮਿਹਨਤ ਕੀਤੀ ਹੈ ਕਿ ਅਸੀਂ ਉਹਨਾਂ ਦੇ ਬਹੁਤ ਬਹੁਤ ਧੰਨਵਾਦੀ ਹੈਗੇ ਹਾਂ, ਰਿਣੀ ਹੈਗੇ ਹਾਂ ਔਰ ਇਸ ਕਰਕੇ ਰਿਜ਼ਲਟ ਸਾਰੇ ਹੀ ਬਹੁਤ ਅੱਛੇ ਆਉਣਗੇ, ਆਮ ਆਦਮੀ ਪਾਰਟੀ ਦੀ ਫੇਵਰ 'ਚ ਆਉਣਗੇ।
ਪਰ ਜਿੱਦਾਂ ਵਿਰੋਧੀਆਂ ਨੇ ਆਰੋਪ ਲਗਾਏ ਸੀ ਕਿ ਤੁਸੀਂ ਧੱਕੇਸ਼ਾਹੀ ਕੀਤੀ ਹੈ ਜਾਂ ਸਰਕਾਰ ਨੇ, ਉਹਦੇ ਤੇ ਕੀ ਕਹਿਣਾ ਚਾਹੋਗੇ?
ਧੱਕੇਸ਼ਾਹੀ ਦੇਖੋ ਨਾ, ਹੁਣ ਜਦੋਂ ਬੰਦਾ ਹਾਰਦਾ ਫਿਰ ਇਲਜ਼ਾਮ ਲਗਾਉਂਦਾ ਹੈਗਾ, ਧੱਕੇਸ਼ਾਹੀ ਕਹਿ ਲਓ, ਮੇਰੇ ਨਾਲ ਇਨਸਾਫ ਨਹੀਂ ਹੋਇਆ। So it is by nature, ਇਹ ਜੋ ਇੱਥੋਂ ਸਾਫ਼ ਨਜ਼ਰ ਆਉਂਦੀ ਹੈ, ਉਹਦੀ ਬੁਖਲਾਹਟ ਨਜ਼ਰ ਆਉਂਦੀ ਹੈਗੀ ਹੈ। ਸੋ ਧੱਕੇਸ਼ਾਹੀ ਕੋਈ ਨਹੀਂ ਹੋਈ, ਸਰਕਾਰ ਸਾਰੀ ਜਾਣਦੀ ਹੈ। ਸਭ ਤੋਂ ਵਧੀਆ ਇਲੈਕਸ਼ਨ ਹੋਇਆ ਹੈ, ਸ਼ਾਂਤਮਈ ਢੰਗ ਨਾਲ ਹੋਇਆ, ਕੋਈ ਲੜਾਈ ਨਹੀਂ ਹੋਈ, ਝਗੜਾ ਨਹੀਂ ਹੋਇਆ।
ਹਾਂ, ਇੱਕ ਇਹ ਗੱਲ ਕਹੀ ਗਈ ਹੈ ਕਿ ਇਹ ਤੇ ਆਪਣਾ ਜਿਹੜੇ ਨੇ ਵੈਸਟ ਦੇ ਤੇ ਹੈ ਨਹੀਂ, ਇਹਨਾਂ ਨੇ ਤੇ ਕੋਠੀ ਜਿਹੜੀ ਆ ਹੁਣ ਅਰਬਨ ਅਸਟੇਟ ਦੇ ਵਿੱਚ ਪਾ ਲਈ ਆ, ਅਲੀਸ਼ਾਨ ਮਹਿਲ ਪਾ ਲਿਆ ਵਾ। ਇਸ ਨੂੰ ਕਿੱਦਾਂ ਦੇਖਦੇ ਹੋ?
ਦੇਖੋ, ਉਹਨੂੰ ਜੇ ਬਹੁਤੀ ਤਕਲੀਫ ਹੈਗੀ ਤੇ ਮੇਰੇ ਨਾਲ ਘਰ ਬਦਲ ਲਏ, ਮੈਂ ਬਦਲਣ ਨੂੰ ਤਿਆਰ ਹੈਗਾ। ਮੇਰਾ ਸਿੰਪਲ ਘਰ ਹੈਗਾ ਜਿੱਥੇ ਰਹਿੰਦੇ ਹੈਗੇ ਹਾਂ, ਔਰ ਮੈਂ ਜੇਪੀ ਨਗਰ ਰਹਿ ਕੇ ਆਪਣੇ ਘਰੋਂ ਇਲੈਕਸ਼ਨ ਲੜਿਆ ਹੈਗਾ। ਮੇਰਾ ਜੇਪੀ ਨਗਰ ਘਰ ਹੈਗਾ, ਬੱਚੇ ਨੇ ਬੱਚਿਆਂ ਨੇ ਘਰ ਪਾਇਆ ਅਤੇ ਉਹ ਉਹਦੇ 'ਚ ਕੋਈ ਇਹ ਗਲਤ ਗੱਲ ਨਹੀਂ ਹੈਗੀ। ਬੱਚੇ ਆਪਣੀ ਜਿੱਥੇ ਮਰਜ਼ੀ ਰਹਿ ਸਕਦੇ ਨੇ। ਸੋ ਮੈਂ ਜੇਪੀ ਨਗਰ ਰਹਿ ਰਿਹਾ।
ਤੁਹਾਨੂੰ ਉਮੀਦ ਹੈ ਕਿ ਲੋਕਾਂ ਦਾ ਜਿਹੜਾ ਫਤਵਾ ਵਾ ਤੁਹਾਡੇ ਹੱਕ ਦੇ ਵਿੱਚ ਜਿਹੜਾ ਵਾ ਅ, ਜਿਹੜਾ ਤਾਜ ਆ ਜਿਹੜਾ ਤੁਹਾਡੇ ਸਿਰ ਦੇ ਉੱਤੇ ਸਜੇਗਾ?
ਪੂਰੀ ਉਮੀਦ ਹੈਗੀ ਮੈਨੂੰ, ਪੂਰੀ ਉਮੀਦ ਹੈਗੀ। ਜਨਤਾ ਦੀ ਜੋ ਫੀਲਿੰਗ ਸੀ, ਜਨਤਾ ਦੀ ਜੋ ਸੋਚ ਸੀ, ਉਹਨਾਂ ਨੇ ਕਿਹਾ ਸੀ ਅਸੀਂ ਸਰਕਾਰ ਦੇ ਉਮੀਦਵਾਰ ਨੂੰ, ਆਮ ਆਦਮੀ ਪਾਰਟੀ ਦੇ ਉਮੀਦਵਾਰ ਨੂੰ ਵੋਟ ਪਾਉਣੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਸਾਡੇ ਇਲਾਕੇ ਦੇ ਵਿਕਾਸ ਹੋਣ, ਅਸੀਂ ਆਪਣੇ ਕੰਮ ਕਰਾ ਸਕੀਏ, ਜੋ ਸਾਡੀਆਂ ਮੁੱਢਲੀ ਲੋੜਾਂ ਨੇ ਉਹ ਪੂਰੀਆਂ ਹੋ ਸਕਣ, ਚਾਹੇ ਸੀਵਰੇਜ ਹੋਏ, ਵਾਟਰ ਸਪਲਾਈ, ਸਟਰੀਟ ਲਾਈਟ ਹੈ, ਉਹ ਪੂਰੀ ਹੋਏ ਤਾਂ ਅਸੀਂ ਕੰਮ ਕਰਾਂਗੇ ਅੰਦਰ।
संदीप सर, आज काउंटिंग डे है, उसको लेकर सिक्योरिटी के कैसे इंतजाम किए गए हैं? किन लोगों को अंदर आने की इजाज़त है, कौन नहीं आ सकता यहाँ पर?
जो मानयोग इलेक्शन कमीशन की तरफ से एंटाइटल्ड हैं जर्नलिस्ट, खासतौर पे पहले आपकी बात करूं तो जिनके पास कार्ड है वही आ सकते हैं, बाकी नहीं आ सकते। उनकी गेट एंट्री उस तरफ है, डी पी आर ओ साहब यहाँ पे है। बाकी द, कोई भी इंडिविजुअल जो है वो अंदर आ नहीं सकता है, एक्सेप्ट जो कैंडिडेट्स हैं जो परमिसिबल हैं और जो ऑफिसर्स हैं जिनकी ड्यूटी लगी।
सर, क्योंकि हाईवे पे है तो क्या रूट वगैरह भी डाइवर्ट किया फिर यहाँ से कुछ?
नहीं नहीं, रूट डाइवर्ट करने की जरूरत नहीं है, लोगों को क्यों तंग करना है। इनसाइड है, ब्रिज से ऊपर निकल रही है मेन रोड पे, तो हम साइड रोड पे बैठे हैं, कोई इशू नहीं।
सर, थ्री लेयर सिक्योरिटी आज कि- कितनी लेयर सिक्योरिटी?
जी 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 थ्री लेयर सिक्योरिटी है, अंदर बी एस एफ है, उसके बाद अ, हमारी एस ए पी है, उसके बाद डिस्ट्रिक्ट police है।
अनुमान कितने का आज लोग यहाँ पर तैनात किए गए हैं?
कि हमने तो एक सौ पचास तैनात किए हैं जी टोटल अरेंजमेंट्स में।